ਜੀ ਜਿਹੜੇ ਸਾਡੇ ਸ਼ਹੀਦ ਨੇ ਸਾਡਾ ਸਰਮਾਇਆ ਨੇ ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਨ ਰਹੇ ਆ ਸ਼ਹੀਦ ਮਦਨ ਲਾਲ ਢੀਂਗੜਾ ਜੀ ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਨਿਭਾਈ ਤੀ ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ ਅੱਜ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਵਾਸਤੇ ਇੱਥੇ ਪੁੱਜੇ ਆ ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਫਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਜਾਨ ਦਾ ਮੌਕਾ ਦਿੱਤਾ ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਸਾਰੇ ਆਪ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਇਹ ਹੀ ਕਹਾਂਗਾ ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ ਅਸੀਂ ਉਹਨੂੰ ਕਾਇਮ ਰੱਖੀਏ ਅਸੀਂ ਵਾਤ ਤੋਂ ਵਾਤ ਦੇਸ਼ ਨੂੰ ਹੋਰ ਜਿਹੜਾ ਪ੍ਰਗਤੀ ਵੱਲ ਲੈ ਕੇ ਜਾਈਏ ਦੇਸ਼ ਭਗਤੀ ਦੀ ਭਾਵਨਾ ਜੜੀ ਜਾ ਉਹ ਆਪਣੇ ਬੱਚਿਆਂ ਦੇ ਵਿੱਚ ਵਾਤ ਤੋਂ ਵਾਤ ਕ੍ਰੀਏਟ ਕਰੀਏ ਜਿਵੇਂ ਸਰਕਾਰ ਚੋਣ ਕਮਿਸ਼ਨ ਨੇ ਜਿਵੇਂ ਪੰਜਾਬ ਦੇ ਚੋਣਾਂ ਅਨਾਉਂਸ ਨਹੀਂ ਕੀਤੀਆਂ ਕੀ ਕਾਰਨ ਸਮਝੋ ਦੇਖੋ ਜੀ ਇਹ ਤੇ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ ਕਨਸਟੀਟਿਊਸ਼ਨਲ ਬਾਡੀ ਆ ਉਹਨਾਂ ਨੇ ਦੇਖਣਾ ਹੁੰਦਾ ਆ ਕਿ ਕੇਸ ਆ ਸੂਪੇ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਬਾਏ ਇਲੈਕਸ਼ਨਸ ਨੇ ਉਹ ਡੇਟ ਕਿਵੇਂ ਅਨਾਉਂਸ ਕਰਨੀ ਆ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਆ ਜਦੋਂ ਵੀ ਅਨਾਉਂਸ ਕਰਨਗੇ ਉਸੇ ਤਰ੍ਹਾਂ ਜੋ ਉਹ ਕੰਮ ਹੋਏਗਾ ਰਿਡਿਓ ਸਰ ਖਿਡਾਰੀਆਂ ਨੂੰ 1 ਕਰੋੜ ਤੱਕ ਮਿਲੇਗਾ ਜੀ ਜਿਹੜੇ ਹੌਕੀ ਦੇ ਖਿਡਾਰੀ ਬਸ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅਨਾਉਂਸ ਕਰ ਦਿੱਤਾ ਸੋ ਉਹ ਜਲਦੀ ਅਸੀਂ ਅਮਾਉਂਟ ਜਿਹੜੀ ਆ ਉਹ ਉਹਨਾਂ ਨੂੰ ਦੇ ਦੇਵਾਂਗੇ ਥੈਂਕ ਯੂ ਸ਼ਹੀਦ ਮਦਨ لال ਢਿੰਗਲਾ ਦਾ ਬਲੀਦਾਨ ਦਿਨ ਹੈ ये बैठे हैं हमारे शहीद मदन लाल डिंगरा उन्नीस को लंदन में गर्जन भाई जी को ठंडा करके हमारा ये बेटा फांसी पर चढ़ा था और इसके बलिदान के सौ साल बाद पंजाब गवर्नमेंट को मैंने प्रार्थना की कि इसका दिन राज्य स्तर पर बनाया जाए तो सरकार मान गई पिछले कई साल गवर्नमेंट भूली गई आज श्री भगवंत मान ने

ये चला, एक ही दिन अदालत ने फैसला कर दिया, ये चढ़ेगा ये शानदार है और हिंदुस्तान गए अब इतने बीस पच्चीस तीस सालों की मेहनत थे अमृतसर बस स्टैंड का नाम लिंगा के नाम पर है नर्सिंग कॉलेज का नाम है और ये स्मालिक बना है अभी आधा अदूरा है अभी जो मंत्री लोग आ रहे हैं उनसे निवेदन करूंगी कि इसकी आत्मा दीजिए इनका इतिहास दीजिए इसका इंग्लैंड में जो सामान पड़ा है पिस्टल समेत वो देश ला के दीजिए ताकि स्कूलों कॉलेजों के बच्चे आकर के यहाँ से सीख सके पर अमृत सर के लोग अपने डिंगरा को नहीं जानते ये सबसे बड़ी दुर्भाग्य की बात है मैं सबसे अपील करती हूँ की अपना मंदिर बनाए तीर्थ स्थान बनाए गुरुद्वारा बनाए यहाँ माथा आए और यहाँ से लेकर जाए भारत ਸ਼ਹੀਦ ਕਿਸੇ ਵੀ ਦੇਸ਼ ਦਾ ਸੂਬੇ ਦਾ ਕੌਮਾਂ ਦਾ ਸਰਮਾਇਆ ਹੁੰਦੇ ਨੇ ਸ਼ਹੀਦ ਮਦਨ ਲਾਲ ਢਿੰਗਰਾ ਜੀ ਜਿਨ੍ਹਾਂ ਨੇ ਇੱਕ ਬੜੇ ਵਧੀਆ ਅਮੀਰ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਪਰਿਵਾਰ ਜਿਹੜਾ ਸੀ ਉਹ ਸਮੇਂ ਦੀ ਹਕੂਮਤ ਦੇ ਨਾਲ ਹੀ ਪਰ ਮਦਨ ਲਾਲ ਢਿੰਗਰਾ ਜੀ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਮੇਂ-ਸਮੇਂ ਤੇ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਚਾਲਾਂ ਸਨ ਉਹਨਾਂ ਨੂੰ ਫੇਲ ਕਰਨ ਲਈ ਆਪਣੇ ਜਿਹੜੇ ਆਜ਼ਾਦੀ ਘੁਲਾਟੀਆਂ ਸਨ ਉਹਨਾਂ ਨਾਲ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਨ ਲਈ ਬੜਾ ਜ਼ੋਰ ਲਾਇਆ ਵਾਹ ਲਾਈ ਤੇ ਸਾਡਾ ਦੇਸ਼ 1947 ਚ ਜੇ ਆਜ਼ਾਦ ਹੋਇਆ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਸ਼ਹੀਦ ਮਦਨ لال ਜੀ ਢਿੰਗਰਾ ਇਨ੍ਹਾਂ ਇਨਸਾਨਾਂ ਕਰਕੇ ਇਨ੍ਹਾਂ ਯੋਧਿਆਂ ਕਰਕੇ ਹੀ ਆਜ਼ਾਦ ਹੋਇਆ 1883 ਚ ਸ਼ਹੀਦ ਮਦਨ لال ਢਿੰਗਰਾ ਜੀ ਦਾ ਜਨਮ ਹੋਇਆ ਤੇ 1909 ਦੇ ਵਿੱਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਤੇ ਨਹੀਂ ਤੇ ਇਹ ਉਮਰਾਂ ਜਵਾਨੀ ਦੇ ਵਿੱਚ ਵਿਆਹ ਕਰਵਾਉਣ ਦੀਆਂ ਹਸਨ ਖੇਡਣ ਦੀਆਂ ਹੁੰਦੀਆਂ ਤੇ ਇਹਨਾਂ ਉਮਰਾਂ ਦੇ ਵਿੱਚ ਇੱਕ ਬਹੁਤ ਵੱਡੇ ਪਰਿਵਾਰ ਦੇ ਵਿੱਚੋਂ ਅਮੀਰ ਪਰਿਵਾਰ ਪੰਜਾਬ 'ਚ ਨਹੀਂ ਪੂਰੇ ਭਾਰਤ ਦੇ ਵਿੱਚ ਜੇ ਗਿਣਤੀ ਕਰਨ ਲੱਗੀ ਤੇ ਵੱਡੇ ਪਰਿਵਾਰਾਂ ਦੇ ਵਿੱਚੋਂ ਇਹਨਾਂ ਦਾ ਪਰਿਵਾਰ ਆਉਂਦਾ ਸੀ ਤੇ ਨਹੀਂ ਤੇ ਆਪਾਂ ਵਹਿਨੇ ਆ ਕੋਈ ਆਪਦੀ ਲੜਾਈ ਤੋਂ ਪਿੱਛੇ हट ਜਾਂਦਾ ਵੀ ਜੇ ਲੜਾਈ ਹੋਈ ਨੁਕਸਾਨ ਹੋਊਗਾ ਦੇਸ਼ ਦੀ ਲੜਾਈ ਲਈ ਕੌਮ ਦੀ ਲੜਾਈ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ ਅੱਜ ਅਸੀਂ ਜੇ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਆਂ ਅੱਜ ਅਸੀਂ ਜੇ ਲੋਕਤੰਤਰ ਦਾ ਸਾਰੇ ਹਿੰਦੁਸਤਾਨੀ ਨਿਗਮ ਮਾਰ ਰਹੇ ਆ ਉਹ ਮਦਨ ਲਾਲ ਜੀ ਢਿੰਗਰਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸ਼ਹੀਦ ਕਰਤਾਰ ਸਿੰਘ ਜੀ ਸਰਾਬਾ ਸਖਦੇਵ ਜੀ ਰਾਜਗੁਰੂ ਜੀ ਜਿੰਨੇ ਸ਼ਹੀਦ ਹੋਏ ਆ ਉਹਨਾਂ ਦੀਆਂ ਸ਼ਹੀਦੀਆਂ ਦੀ ਬਦੌਲਤ ਹੈ ਤੇ ਮੈਂ ਸਿੱਧਾ ਕਰਦਾ ਸਾਰੇ ਸ਼ਹੀਦਾਂ ਨੂੰ ਸੂਰਬੀਰ ਯੋਧਿਆਂ ਨੂੰ ਤੇ ਨਾਲ ਸਾਡੇ ਆਰਮੀ ਦੇ ਵਿੱਚ ਫੌਜ ਦੇ ਵਿੱਚ ਜਿਹੜੇ ਸਾਡੇ ਭਰਾ ਨੇ ਪੁਲਿਸ ਦੇ ਵਿੱਚ ਸਾਡੇ ਅਫਸਰ ਸਹਬਾਨ ਨੇ ਸਾਡੇ ਭਰਾ ਨੇ ਉਹ ਸਾਡੇ ਦੇਸ਼ ਦੀ ਸਾਡੀ ਜਾਨ ਮਾਲ ਦੀ ਰੱਖਿਆ ਕਰਦੇ ਆ ਸਾਡੀਆਂ ਸਰਦਾਂ ਦੀ ਰਾਖੀ ਕਰਦੇ ਆ ਸਾਡੇ ਅਫਸਰ ਸਹਿਬਾਨ ਭਾਵੇਂ ਸਿਵਲ ਦੇ ਵਿੱਚ ਨੇ ਤੇ ਭਾਵੇਂ ਵਰਦੀ ਵਾਲੇ ਆ ਉਹਨਾਂ ਸਾਰਿਆਂ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੇ ਸਾਡੇ ਪੰਜਾਬ ਦੇ ਲੋਕ ਦੇਸ਼ ਦੇ ਲੋਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ ਕਾਨੂੰਨ ਵਿਵਸਥਾ ਦੇ ਵਿੱਚ ਰਹਿੰਦੇ ਆ ਉਹ ਇਹਨਾਂ ਅਫਸਰਾਂ ਦੀ ਦੇਣ ਆ ਤੇ ਨਾਲ ਸਾਡੇ ਸੂਰਬੀਰ ਯੋਧਿਆਂ ਦੀ ਦੇਣ ਆ ਇਹਨਾਂ ਨੂੰ ਸਦਾ ਸਲੂਟ ਰਹੂਗਾ ਰਹਿੰਦੀ ਦੁਨੀਆ ਤੱਕ ਇਹਨਾਂ ਸੂਰਬੀਰ ਯੋਧਿਆਂ ਦਾ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੂਗਾ ਸਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਮ ਹਰ ਜਗ੍ਹਾ ਤੇ ਲਿਖਦੇ ਰਹਿਣਾ ਧੰਨਵਾਦ